ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ, ਸ਼ਾਮ ਦੇ ਲਗਭਗ 3:45 ਦਾ ਟਾਈਮ ਹੋ ਗਿਆ ਤੇ ਸਵੇਰੇ ਇਹਨਾਂ ਨੂੰ ਸੁਨੇਹਾ ਦਾ ਇੱਕ ਇੱਕ ਟੋਕਰਾ ਅਚਾਰ ਦਾ ਪਾਇਆ ਹੋਇਆ, ਆਰਾਮਦਾਰੀ ਨਾਲ ਬੈਠੀਆਂ ਰੱਜੀਆਂ ਦੇਖ ਸਾਰੀਆਂ। ਹੁਣ ਉਹ ਦੇਖ ਕੇ ਉੱਠ ਖੜੀ ਵੱਛੀ ਬੈਠ ਜੀ। ਸਾਰੇ ਆਰਾਮਦਾਰੀ ਨਾਲ ਰੱਜੇ ਬੈਠੇ ਆ। ਦੇਖੋ, ਲਗਭਗ 3:45 ਦਾ ਟਾਈਮ ਆ। ਉਧਰ ਉਹ ਦੇਖੋ, ਬਾਹਰਲੇ ਪਾਸੇ ਕੂਲਰ ਲਾਇਆ ਹੋਇਆ, ਕੂਲਰ ਚੱਲੀ ਜਾਂਦਾ ਹੈਗਾ। ਆ ਉੱਪਰ ਇੱਧਰ ਚਾਦਰਾਂ ਪਾਈਆਂ ਹੋਈਆਂ, ਇੱਧਰ ਪਾਇਆ ਹੋਇਆ ਬਾਂਸ। ਇਹ ਸੂਰਾਂ ਵਾਲਾ ਫਾਰਮ ਸੀਗਾ, ਤਾਂ ਕਰਕੇ ਇੱਥੇ ਛੱਤ ਨੀਵੀਂ ਪਾਈ ਸੀਗੀ ਪਹਿਲਾਂ, ਤੇ ਜੇ ਪਸ਼ੂਆਂ ਵਾਲਾ ਹੁਣ ਪਾਉਂਦੇ ਤਾਂ ਉੱਚੇ ਹੀ ਪਾਉਂਦੇ। ਖੈਰ ਗਰਮੀਆਂ 'ਚ, ਜ਼ਿਆਦਾ ਗਰਮੀ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈਗਾ ਨਾ, ਗੁੰਮਸ ਜਿਹੀ ਥੋੜ੍ਹੀ ਜਿਹੀ ਬਣ ਜਾਂਦੀ ਆ। ਤੇ ਗਾਹਾਂ ਨੂੰ ਚਲੋ ਸਹੀ ਕਰਕੇ ਪਾਵਾਂਗੇ। ਤੇ ਆਹ ਦੇਖੋ, ਆਰਾਮ ਨਾਲ ਬੈਠਿਆ, ਗਾਂ ਬੈਠੀ ਆ। ਸਾਰਿਆਂ ਨੂੰ ਸਿਰਫ ਇੱਕ ਇੱਕ ਟੋਕਰਾ ਪਾਇਆ ਸੀਗਾ ਅਚਾਰ ਤੇ ਤੂੜੀ ਵਿੱਚ ਦਾਣਾ ਮਿਕਸ ਕਰਕੇ। ਇਹਦੇ ਨਾਲ ਵਧੀਆ ਕੋਈ ਉਹ ਨਹੀਂ ਹੈਗਾ ਵੀ ਅਚਾਰ ਆਪਾਂ ਕਹਿੰਦੇ ਹਾਂ ਮਾੜਾ ਹੈਗਾ। ਨਾਲ ਤਾਂ ਇਹਨਾਂ ਦਾ ਪੇਟ ਥੋੜ੍ਹੇ 'ਚ ਭਰ ਜਾਂਦਾ, ਬਾਹਲਾ ਜ਼ਿਆਦਾ ਜੇ ਖਵਾਉਣੇ, ਬਾਹਲੀ ਤੂੜੀ ਖਵਾਉਣੇ ਹੈਗੇ ਨਾ, ਗਾਲਾ ਕਰਨਾ ਵੀ, ਉਹਨਾਂ ਨੂੰ ਪਚਾਉਣਾ ਵੀ ਔਖਾ ਨਾ, ਬੰਨ ਪੈਣ ਦਾ ਡਰ ਹੁੰਦਾ ਇਕੱਲੀ ਤੂੜੀ ਪਾਉਣ ਨਾਲ। ਹਰਾ ਚਾਰਾ ਹੈਗਾ, ਹਰਾ ਚਾਰਾ ਚਲੋ ਹੈ ਨਾ, ਹਾਂ ਹੁਣ ਹੈ ਨਹੀਂ ਗਾ, ਥੋੜ੍ਹਾ ਵਾਹਣ ਕਰਕੇ ਅਸੀਂ ਫਿਰ ਹਰਾ ਚਾਰ ਹੀ ਪਾ ਲਿਆ ਸੀਗਾ। ਤੇ ਹਰਾ ਚਾਰਾ ਹੁਣ ਬੀਜਾਂਗੇ ਝੋਨੇ ਤੋਂ ਬਾਅਦ, ਵਿਹਲਾ ਹੋਏ ਤੋਂ ਬਾਅਦ ਵਾਹਣ। ਤੇ ਹਰਾ ਚਾਰਾ ਵੀ ਚਲੋ ਜ਼ਰੂਰੀ ਆ ਪਾਉਣਾ। ਤੇ ਪਰ ਐਂ ਜਿਹੜਾ ਅਚਾਰ ਆ ਇਹ ਮਾੜਾ ਨਹੀਂ ਹੈਗਾ, ਵਧੀਆ ਇਹਨਾਂ ਦਾ ਢਿੱਡ ਭਰਦਾ ਹੈਗਾ ਤੇ ਇਹਨਾਂ ਨੂੰ ਕੋਈ ਪਚਾਉਣ 'ਚ ਦਿੱਕਤ ਨਹੀਂ ਆਉਂਦੀ, ਛੇਤੀ ਪਚ ਜਾਂਦਾ ਹੈਗਾ, ਕਿਉਂਕਿ ਉਹ ਪੱਕਿਆ ਹੋਇਆ ਹੁੰਦਾ ਹੈਗਾ ਹੈ ਨਾ। ਜਿਵੇਂ ਆਪਾਂ ਕਹਿੰਦੇ ਨੇ ਅਚਾਰ ਪਾਇਆ ਹੈਗਾ ਤੇ ਉਹ ਪਚਾਉਣ 'ਚ ਸੌਖਾ ਹੋ ਜਾਂਦਾ ਹੈਗਾ ਜਿਹੜਾ ਅਚਾਰ ਆ। ਆਹ ਦੇਖੋ, ਹੁਣ ਇਹ ਮੇਰੀ ਆਵਾਜ਼ ਸੁਣ ਕੇ ਬੈਠੇ ਹੋਏ ਆ, ਬੋਲਦੇ ਬੋਲਣ ਲੱਗ ਗਿਆ ਮੈਂ ਤੇ ਨਹੀਂ ਤਾਂ। ਆਹ ਦੇਖੋ, ਮੱਝਾਂ ਆਰਾਮਦਾਰੀ ਨਾਲ ਬੈਠੀਆਂ, ਕੋਈ ਲਿੱਸੀਆਂ ਨਹੀਂ ਹੈਗੀਆਂ, ਦੋਨੇ ਸੂਣ ਵਾਲੀਆਂ ਇਹ। ਆਹ ਕੱਟਾ ਹੈਗਾ ਉਹ ਪਰਲੀ ਮੱਝ ਦਾ, ਆਹ ਕੱਟੀ ਆ ਇਹਦੀ, ਉਹ ਵਹਿੜ ਅਲੱਗ ਹੈਗੀ ਆ, ਇਹਦਾ ਵੱਛਾ ਉੱਧਰ ਖੜ੍ਹਾ ਹੈਗਾ। ਚਲੋ ਧੰਨਵਾਦ ਜੀ, ਹੈ ਨਾ। ਮੈਂ ਤਾਂ ਵੀਡੀਓ ਵੈਸੇ ਬਣਾਉਣ ਦਾ ਕਾਰਨ ਸੀਗਾ ਵੀ ਤੁਹਾਨੂੰ ਦੱਸਣਾ ਵੀ ਕੋਈ ਇਹਨਾਂ ਨੂੰ ਥੋੜ੍ਹਾ ਅਚਾਰ ਪਾ ਕੇ ਇਹਨਾਂ ਦਾ ਛੇਤੀ ਜਿਹੜਾ ਆਪਣਾ ਨਿਊਟ੍ਰੀਸ਼ਨ ਵੈਲੂ ਆ ਨਾ ਪੂਰੀ ਹੋ ਜਾਂਦੀ ਹੈਗੀ, ਜਿਹਦੇ ਕਰਕੇ ਇਹਨਾਂ ਨੂੰ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ, ਜ਼ਿਆਦਾ ਛੇਤੀ ਭੁੱਖ ਨਹੀਂ ਲੱਗਦੀ। ਤੇ ਹੁਣ ਲਗਭਗ 5 ਵਜੇ ਪਾਊਂ ਇਹਨਾਂ ਨੂੰ ਮੈਂ, ਉਹਦੀ ਧਾਰਾਂ ਕੱਢੂੰਗਾ। ਤੇ ਆਹ ਤਾਂ ਸੂਣ ਵਾਲੀ, ਚਲੋ ਇਹਦੀ ਧਾਰ ਕੱਢਣੀ ਹੁੰਦੀ ਹੈਗੀ। ਤੇ 5 ਵਜੇ ਪਾਊਂਗਾ, ਉਹਦੀ ਪਾ ਕੇ ਬਾਅਦ ਧਾਰਾਂ ਕੱਢ ਦੂੰਗਾ। ਘੰਟੇ 'ਚ ਵਿਹਲੀਆਂ ਹੋ ਜਾਂਦੀਆਂ ਹੈਗੀਆਂ। ਮੁੜ ਕੇ 6, 6:30 ਵਜੇ ਇਹਨਾਂ ਨੂੰ ਅੱਧਾ ਪੌਣਾ ਘੰਟਾ ਜਦੋਂ ਖਾ ਲੈਂਦੀ, ਉਦੋਂ ਬਾਅਦ ਪਾਣੀ ਪਿਆ ਕੇ ਤੇ ਆਹ ਮੱਛਰਦਾਨੀ ਛੱਡ ਕੇ ਤੇ ਆਰਾਮਦਾਰੀ ਨਾਲ ਬਹਿ ਜਾਂਦੀਆਂ। ਤੇ ਤੜਕੇ ਬਸ ਸੁਨੇਹਾ ਫੇਰ 5 ਵਜੇ ਉਹੀ ਰੂਟੀਨ ਸ਼ੁਰੂ ਹੋ ਜਾਂਦਾ ਹੈਗਾ। ਚਲੋ ਧੰਨਵਾਦ ਜੀ ਵੀਡੀਓ ਦੇਖਣ ਦਾ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਸ਼ੇਅਰ ਕਰ ਦਿਆ ਕਰੋ।